ਪੰਜ ਸੌ ਦਿਹਾੜੀ ਪੈਂਦੀ ਸੀ ਨਾ ਰੋਜ਼ ਦੀ, ਪੰਜ ਸੌ ਦਿਹਾੜੀ ਪੈਂਦੀ ਸੀ। ਪੰਜ ਸੌ ਰੁਪਈਆ ਠੇਕੇਦਾਰ ਨੇ ਲੈ ਬੋਨਸ ਦਿੱਤਾ, ਬੋਨਸ। ਕਹਿੰਦਾ ਨਿਆਰੇ ਲੋ ਨਿਆਰੇ, ਅੱਜ ਨਾਲੇ ਛੁੱਟੀ ਕਰਤੀ, ਅੱਜ ਤਾਂ ਫੁੱਲ ਪਾਰਟੀ ਕੀਤੀ। ਪਤਾ ਨਹੀਂ ਕੀ ਕਰੀ ਜਾਂਦੀ ਐ, ਨਹੀਂ ਹੈਗਾ ਵੀ ਰੋਟੀ ਟੁੱਕ ਛੇਤੀ ਬੰਨ ਦਿਆ ਕਰਾਂ, ਮੁੜ ਕੇ ਠੇਕੇਦਾਰ ਗਾਲਾਂ ਦੇਈ ਜਾਂਦਾ, ਕਹਿੰਦਾ ਦਿਹਾੜੀ ਤੇ ਨਹੀਂ ਟਾਈਮ ਨਾਲ ਆਉਂਦਾ। ਉਹ ਪਾ ਦੇ ਰੋਟੀ ਰੋਟੀ, ਮੈਂ ਜਾ ਵੜਾਂ।
ਹਾਂ, ਪਾਈ ਪਈ ਆ, ਆਉਣੀ ਆ ਬਸ।
ਹੋਰ ਹੋਰ ਟਾਈਮ ਨਾਲ ਜਾਣਾ ਪੈਂਦਾ ਉੱਥੇ, ਤੈਨੂੰ ਪਤਾ ਠੇਕੇਦਾਰ ਬੋਲਦਾ, ਦਿਹਾੜੀ ਤੇ ਜਾਣਾ ਕਿਹੜਾ ਸੌਖਾ ਪਿਆ। ਆਏ ਆ ਵੀ ਉੱਥੇ ਪੱਕਾ ਕੰਮ ਹੈ, ਰੋਜ਼ ਦੀ ਦਿਹਾੜੀ ਪੈ ਜਾਂਦੀ ਆ, ਹੋਰ ਕੁਝ ਨਹੀਂ।
ਪਾਈ ਪਈ ਆ, ਲੈ ਫੜੋ।
ਹੋਰ ਲੇਟ ਹੋ ਜਾਊਂਗਾ ਫਿਰ ਮੈਂ।
ਤੇ ਮੈਂ ਸੱਚ ਇੱਕ ਤੁਹਾਨੂੰ ਇੱਕ ਗੱਲ ਕਹਿੰਦੀ ਸੀਗੀ, ਮੈਂ ਹੁਣ ਤੁਹਾਡਾ ਰੋਜ਼ ਦਾ ਕੰਮ ਹੋ ਰਿਹਾ ਦਾਰੂ ਪੀਣ ਦਾ, ਦਾਰੂ ਨੂੰ ਘਟਾ ਲਓ ਤੁਸੀਂ ਜਾਂ ਇਹਨੂੰ ਛੱਡ ਦਿਓ, ਕੋਈ ਚੰਗੀ ਗੱਲ ਤਾਂ ਹੈ ਨੀ ਗੀ ਇਹ।
ਨਾ ਦਾਰੂ ਪੀਣ ਨੂੰ ਮੈਂ ਪੈਸਾ ਖਰਾਬ ਕਰਦਾ ਕੋਈ?
ਮੈਂ ਜਮਾ ਨਹੀਂ ਕਹਿੰਦੀ ਹੈਗੀ ਵੀ ਤੁਸੀਂ ਪੈਸਾ ਖਰਾਬ ਕਰਦੇ ਹੋ, ਪੀ ਕੇ ਤਾਂ ਆਉਂਦੇ ਹੋ, ਜੇ ਕਿਸੇ ਤੋਂ ਅੱਜ ਪੀ ਕੇ ਆਉਂਦੇ, ਕੱਲ ਨੂੰ ਕਿਸੇ ਨੂੰ ਪਿਉਣੀ ਵੀ ਪਊਗੀ।
ਉਹ ਕੋਈ ਨਹੀਂ ਮੰਗਦਾ ਮੈਥੋਂ, ਮੇਰੇ ਲਈ ਇਹ ਜੇ ਆ।
ਆਪਦੀ ਸਿਹਤ ਖਰਾਬ ਕਰੀ ਜਾਂਦਾ ਗਾ, ਐਡਾ ਢਿੱਡ ਵਧਾ ਛੱਡਿਆਗਾ।
ਓਏ ਐਸ ਇੰਜੋਏ ਕਰਦੇ ਆ, ਪਾਰਟੀਆਂ ਕਰਦੇ ਆ, ਤੈਨੂੰ ਬੜਾ ਪਤਾ ਬੌਲੀ ਆ।
ਪਤਾ ਨਹੀਂ ਇਹਨੂੰ ਰੋਜ਼ ਕੌਣ ਪਾਰਟੀਆਂ ਕਰ ਦਿੰਦਾ, ਜਿੱਦੇ ਕੋਈ ਮੇਰੇ ਹੱਥ ਲੱਗਾ ਮੈਂ ਤਾਂ ਕੁੱਟੂੰਗੀ ਸਾਲਿਆਂ ਨੂੰ, ਲਹੂ ਪੀ ਰੱਖਿਆ ਇਹਨੇ ਤਾਂ ਮੇਰਾ।
ਹੋਰ ਭੈਣ ਦੇ ਯਾਰ ਤਾਂ ਠੇਕੇਦਾਰ ਜਾ ਵੀ ਬੋਲਦਾ, ਚੱਲ ਟਾਈਮ ਨਾਲ ਨਿਕਲ ਯਾਰ। ਇੱਕ ਸਾਈਕਲ ਜਾ ਵੀ ਆ ਵੀ ਕੰਮ ਕਰਾਉਣ ਵਾਲਾ, ਮੇਰੇ ਸਾਲੀ ਚੈਨ ਹੀ ਵਾਲੀ ਉਤਰਦੀ ਇਹਦੀ ਤਾਂ। ਚੱਲ ਕੋਈ ਨਾ, ਦੇਖੀ ਜਾਊ, ਟਾਈਮ ਨਾਲ ਟੱਪ ਜੀਏ ਯਾਰ।
ਮਾਂ ਦੇ ਕਰਨ ਭਾਂਡੇ।
ਹਾਂ, ਫੜਾਤੀ ਬਾਈ ਨੂੰ ਰੋਟੀ?
ਹਾਂ, ਉਹ ਤਾਂ ਵਗ ਗਿਆ।
ਅੱਜ ਤਾਂ ਲੇਟ ਹੋ ਗਿਆ ਹਨਾ।
ਹੋਰ ਅੱਜ ਤਾਂ ਬਾਹਲਾ ਲੇਟ ਹੋ ਗਿਆ, ਨਹੀਂ ਪਤਾ ਗਾਂ ਮੂਹਰੇ ਬਾਬੂ ਬੋਲੇ।
ਹੋਰ
ਹਾਂ, ਤੇ ਮੈਂ ਸੱਚ ਤੈਨੂੰ ਐ ਕਹਿੰਦੀ ਸੀਗੀ, ਮਾਂ ਕੁੜੇ ਤੇਰਾ ਬਾਈ ਬਾਹਲੀ ਦਾਰੂ ਪੀਣ ਲੱਗ ਗਿਆ, ਕੀ ਕਰਾਂ ਮੈਂ ਇਹਦਾ?
ਹੋਰ ਹੁਣ ਦੋ ਦਿਨ ਦੀ ਬਾਹਲੀ ਵਧਾਤੀ ਹਨਾ।
ਹੋਰ ਨਾਲੇ ਆਏ ਨਹੀਂ ਕੋਈ ਵੀ ਆਪਦੇ ਕੋਲੋਂ ਪੀ ਕੇ ਆਉਂਦਾ, ਸਾਰੇ ਪੈਸੇ ਲਿਆ ਕੇ ਮੈਨੂੰ ਫੜਾ ਦਿੰਦਾ ਜਿੰਨੇ ਹੁੰਦੇ ਨੇਗੇ।
ਨਾ ਉਹ ਤਾਂ ਪਤਾ ਹੁਣ ਵੀ ਘਰ ਤਾਂ ਖਰਾਬ ਕਰਦਾ ਨੀਗਾ।
ਤੇ ਹਾਂ, ਵੀ ਐ ਨਹੀਂ ਪਤਾ ਕਿੱਥੇ ਪੀ ਕੇ ਆਉਂਦਾ ਕਿੱਥੇ ਨਹੀਂ, ਕਹਿੰਦਾ ਮੇਰੇ ਯਾਰ ਦੋਸਤਾਂ ਨੇ ਪਿਆਤੀ, ਅੱਜ ਉਹਦੀ ਪਾਰਟੀ ਸੀ, ਅੱਜ ਉਹਦੀ ਪਾਰਟੀ।
ਉੱਥੇ ਤੈਨੂੰ ਪਤਾ ਤਾਂ ਹੈਗਾ ਯਾਰ, ਉੱਥੇ ਠੇਕੇਦਾਰਾਂ ਨਾਲ ਉੱਥੇ ਆਪ ਮੰਗਾਉਂਦੇ ਨੇ ਬੋਤਲ, ਘੁੱਟੇ ਲਾ ਲੈਂਦਾ, ਇਹਨੂੰ ਜ਼ਿਆਦਾ ਚੜਦੀ ਹੈ ਆਪਣੇ ਬਾਈ।
ਬਾਹਲੀ ਪੀਂਦਾ ਭੈਣੇ, ਚੜਦੀ ਨਹੀਂ, ਪੀਂਦਾ ਬਾਹਲੀ ਹੈਗਾ। ਹੁਣ ਮੈਂ ਦੱਸ ਕੀ ਕਰਾਂ? ਮੈਂ ਤੈਨੂੰ ਇਹ ਕਹਿੰਦੀ ਸੀ, ਮੈਂ ਜੇ ਤੁਸੀਂ ਦੋਨੇ ਜੀ ਸਮਝਾ ਲਓ ਮਾੜਾ ਮੋਟਾ ਉਹਨੂੰ।
ਸਮਝਾਉਂਦੇ ਤਾਂ ਹੈਗੇ ਆ, ਮੈਂ ਇਹ ਕਹਿੰਨੀ ਆ ਅਸੀਂ ਪਿਆਰ ਦੇ ਨਾਲ ਸਮਝਾ ਕੇ ਨਾ, ਤੇਰਾ ਬਾਈ ਆ ਗਿਆ ਹੱਥ ਨਹੀਂ ਗੱਲ ਕਰੂੰਗੀ ਵੀ ਭਈ ਆਪਾਂ ਡਾਕਟਰ ਕੋਲੇ ਲੈ ਚੱਲਦੇ ਆਂ।
ਹੋਰ ਗੁਰਪ੍ਰੀਤ ਨੂੰ ਕਹਿ ਦੇ ਭਾਈ।
ਜਾਂ ਮੈਂ ਕਹਿੰਦੀ ਸੀ ਉਹ ਗੋਲੀਆਂ ਜੀਆਂ ਆਉਂਦੀਆਂ ਇੱਕ ਵਿੱਚ ਪਾ ਕੇ ਦੇਣ ਵਾਲੀਆਂ ਹਨਾ, ਉਹਦੇ ਨਾਲ ਕਹਿੰਦੇ ਜਮਾਂ ਛੱਡ ਜਾਂਦਾ।
ਨਾ ਨੀ ਭੈਣੇ, ਉਹ ਨੀ ਮੈਂ ਦਿੰਦੀ ਹੈਗੀ ਗੀ, ਉਹ ਤਾਂ ਮੈਂ ਕਈਆਂ ਤੋਂ ਸੁਣਿਆਗਾ, ਉਹ ਤਾਂ ਕਹਿੰਦੇ ਕਿ ਮ- ਵੀ ਅਮ, ਖਰਾਬੀ ਕਰ ਦਿੰਦੇ ਆ ਸਿਰੇ ਨੂੰ, ਬੰਦੇ ਦੀ ਮੌਤ ਹੋ ਜਾਂਦੀ ਹੈ।
ਅੱਛਾ,
ਬੌਲੀਏ ਮੈਂ ਤਾਂ ਉਹਦੇ ਸਿਰ ਤੇ ਰਾਣੀ ਐ।
ਇਹ ਤਾਂ ਹੈ, ਪਰ ਮੈਨੂੰ ਇਹ ਗੱਲ ਦਾ ਨਹੀਂ ਪਤਾ ਸੀਗਾ, ਕਹਿੰਦੇ ਆ ਕਿ ਛੱਡ ਜਾਂਦਾ ਹੈਗਾ।
ਹਾਂ, ਨਾ ਨਾ, ਨਹੀਂ ਉਹ ਤਾਂ ਕਹਿ
ਚੱਲ ਫਿਰ ਆਪਾਂ ਕਿਸੇ ਚੰਗੇ ਡਾਕਟਰ ਨੂੰ ਦਿਖਾ ਲਾਂਗੇ, ਤੂੰ ਫਿਕਰ ਨਾ ਕਰ ਯਾਰ।
ਹਾਂ, ਹੋਰ ਨਹੀਂ ਫਿਰ ਆਏ ਤਾਂ ਕੋਈ ਨਸ਼ਾ ਤਾਂ ਕਰਨਾ ਹੀ ਪਊਗਾ।
ਕੋਈ ਨਾ ਕੋਈ ਨਾ, ਦੋ ਰੁਪਈਏ ਲੱਗ ਜਾਣਗੇ ਜੇ ਨਸ਼ਾ ਛੱਡ ਜੂ ਹਨਾ, ਬਹੁਤ ਛੱਡਿਆ ਲੋਕਾਂ ਨੇ, ਆਪਾਂ ਚੰਡੀਗੜ੍ਹ ਲੈ ਜਾਂਗੇ।
ਹਾਂ, ਹੋਰ ਹੋਰ ਮੈਨੂੰ ਵੀ ਐਂ ਹੈ ਪੜੀਏ, ਉਹੀ ਲੱਗਦਾ ਗਾ ਆਪਦੀ ਸਿਹਤ ਖਰਾਬ ਕਰੀ ਜਾਂਦਾ ਗਾ।
ਚੱਲ ਊਂ ਮਾੜਾ ਚੰਗਾ ਤਾਂ ਆਪਾਂ ਨੂੰ ਭਈ ਬੋਲਿਆ ਨਹੀਂ ਐਵੇਂ ਤੈਨੂੰ ਕਹਾਂ ਹਨਾ, ਪਰ ਪਰ ਸਰੀਰ ਤਾਂ ਗਲਦਾ ਹੈ।
ਬੋਲਦਾ ਤਾਂ ਨਹੀਂ ਕਿ ਆਹ ਕੁਲਵਿੰਦਰ, ਫਿਰ ਸਰੀਰ ਖਰਾਬ ਹੋਈ ਜਾਂਦਾ ਗਾ, ਤੇ ਤੇਰੇ ਸਾਹਮਣੇ ਉਹ ਕਿੱਡਾ ਢਿੱਡ ਕੱਢ ਰੱਖਿਆ ਗਾ ਦਾਰੂ ਪੀ ਕੇ।
ਕੋਈ ਨਾ ਕੋਈ ਨਾ ਕੋਈ ਨਾ, ਮੈਂ ਆ, ਆ ਜਾਣ ਦੇ।
ਹੋਰ ਭੈੜਾ ਲੱਗਦਾ ਗਾ, ਹੁਣ ਕੱਲ ਨੂੰ ਕਿਸੇ ਤੇ ਪ੍ਰੋਗਰਾਮ ਤੇ ਜਾਣਾ ਜਾਂ ਕਿਤੇ ਹੋਰ ਜਾਣਾ, ਉੱਥੇ ਭੈੜਾ ਲੱਗਦਾ, ਅਗਲਾ ਕਹਿੰਦਾ ਕੋਈ ਇੰਨੀ ਦਾਰੂ ਪੀਂਦਾ ਗਾ।
ਨਾ ਕੋਈ ਨਾ, ਆ ਜਾਣ ਦੇ, ਮੈਂ ਗੱਲ ਕਰੂੰ ਕੋਈ ਨਾ ਕੋਈ ਨਾ।
ਹਾਂ, ਵੀ ਘਰ ਦੇ ਕੋਈ ਸੁਣ- ਸਮਝਾਉਂਦੇ ਨਹੀਂ ਹੈਗੇ ਉਹਨੂੰ।
ਚੱਲ ਬਹਿ ਜਾ, ਮੈਂ ਚਾਹ ਬਣਾ ਕੇ ਲਿਆਉਣੀ ਆ ਚੰਗਾ ਤੇਰੇ ਵਾਸਤੇ।
ਹਾਂ, ਕੋਈ ਨਾ, ਠੀਕ।
ਹੈਲੋ, ਹਾਂ ਵੀਰਵਾਲ, ਉਹ ਯਾਰ ਜਿਹੜਾ ਪੀ ਐਫ ਅਪਲਾਈ ਕੀਤਾ ਸੀ, ਉਹ ਹਾਲੇ ਤੱਕ ਤਾਂ ਆਇਆ ਨਹੀਂ ਯਾਰ। ਉਹ ਉਹ ਲੋੜ ਸੀ ਯਾਰ, ਜੇ ਲੋੜ ਸੀ ਤਾਂ ਹੀ ਅਪਲਾਈ ਕਰਵਾਇਆ ਸੀਗਾ ਤੇਥੋਂ, ਨਹੀਂ ਆਪਾਂ ਕੀ ਕਰਾਉਣਾ ਸੀਗਾ। ਅਜੇ ਦੋ ਤਿੰਨ ਦਿਨ ਲੱਗਣਗੇ ਜੀ। ਚੱਲ ਵੀਰ ਬਣ ਕੇ ਛੇਤੀ ਕਰਵਾਈ ਚੰਗਾ, ਮਾੜਾ ਜਿਹਾ ਲੋੜ ਆ ਜਾ ਤੇਰਾ। ਚੰਗਾ।
ਤੁਸੀਂ ਕਿਵੇਂ ਮੁੜ ਆਏ ਚੁੱਪ ਚਪੀਤੇ ਜੇ ਅੰਦਰ ਆ ਕੇ ਬੈਠ ਗਏ?
ਉਹ ਮੈਂ ਤਾਂ ਉਹ ਸੀਗਾ ਪੈਸਿਆਂ ਵਾਸਤੇ ਵੀਰਵਾਲ ਨੂੰ ਫੋਨ ਲਾਇਆ ਸੀਗਾ ਯਾਰ, ਪੀ ਐਫ ਅਪਲਾਈ ਕਰਵਾਇਆ ਉਹ ਤੋਂ, ਕਹਿੰਦਾ ਹਜੇ ਦੋ ਤਿੰਨ ਦਿਨ ਲੱਗਣਗੇ ਹਜੇ ਕਹਿੰਦਾ।
ਹੋ ਗਿਆ? ਤੇ ਕਾਹਤੋਂ ਤੁਹਾਨੂੰ ਲੋੜ ਆ ਭਾਈ ਪੈਸੇ ਦੀ?
ਉਹੀ ਤਾਂ ਕਿਹਾ ਉਹਨੂੰ ਮੈਂ, ਲੋੜ ਆ ਤਾਂ ਹੀ ਅਪਲਾਈ ਕਰਵਾ ਦਿੱਥੋਂ ਵੀ, ਨਹੀਂ ਕੀ ਲੋੜ ਸੀਗੀ ਹਜੇ।
ਚੱਲ ਮੈਂ ਐ ਕਹਿੰਦੀ ਸੀਗੀ ਵੀ ਉਹ ਨਾ ਬਾਈ ਬਾਹਲੀ ਪੀਣ ਲੱਗ ਗਿਆ ਦਾਰੂ ਦੋ ਚਾਰ ਦਿਨਾਂ ਦੀ। ਪਹਿਲਾਂ ਤਾਂ ਘੱਟ ਪੀਂਦਾ ਹੁੰਦਾ ਸੀਗਾ, ਹੁਣ ਤਾਂ ਜ਼ਿਆਦਾ ਵਧਾਤਾ।
ਫਿਰ ਤੁਹਾਡੇ ਕਹੇ ਤੋਂ ਕਿਹੜਾ ਹਟ ਜੂ ਉਹ।
ਫਿਰ ਆਪਣਾ ਸਮਝਾਉਣ ਦਾ ਤਾਂ ਫਰਜ਼ ਬਣਦਾ, ਤੁਸੀਂ ਤਾਂ ਕਹਿ ਸਕਦੇ ਹੋ। ਹੁਣ ਤਾਂ ਚੱਲ ਮੁੱਲ ਦੀ ਤਾਂ ਨਹੀਂ ਪੀਂਦਾ, ਚੱਲ ਯਾਰਾਂ ਦੋਸਤਾਂ ਤੋਂ ਪੀਂਦਾ।
ਜਦੋਂ ਸਮਝਣਾ ਜਦੋਂ ਸਮਝਣਾ ਚਾਹੀਦਾ ਉਦੋਂ ਤੱਕ ਤਾਂ ਉਹ ਸਮਝਿਆ ਨਹੀਂ, ਹੁਣ ਕਿੱਥੋਂ ਸਮਝ ਜੂ ਉਹ।
ਆਪਦਾ ਸਰੀਰ ਖਰਾਬ ਕਰੀ ਜਾਂਦਾ ਹੈ। ਕਦੇ ਕੋਈ ਬਿਮਾਰੀ ਲੱਗ ਜਾਂਦੀ ਹੈ, ਕਦੇ ਕੋਈ ਬਿਮਾਰੀ ਲੱਗ ਜਾਂਦੀ ਹੈ, ਨਾਲੇ ਉਹਨਾਂ ਤੇ ਪੈਸੇ ਲੱਗਦੇ ਨੇਗੇ। ਚੱਲ ਜੇ ਪੀਣ ਤੇ ਨਹੀਂ ਲਾਉਂਦਾ, ਦਵਾਈਆਂ ਤੇ ਤਾਂ ਲੱਗਦੇ ਨੇ। ਕੋਈ ਚੱਜ ਦੀ ਦਵਾਈ ਦਵਾ ਦਿਓ, ਇੱਕ ਦਿਨ ਲੈ ਜਾਓ ਨਾਲ।
ਕੋਈ ਨਹੀਂ, ਦੇਖਦੇ ਹਾਂ।
ਮੈਨੂੰ ਤਾਂ ਆਇਆ ਉਹ ਦੀਦੀ ਵੱਡੀ ਫਿਕਰ ਕਰਦੀ ਸੀਗੀ, ਉਹ ਸਾਰਾ ਦਿਨ ਝੋਰਾ ਕਰਦੀ ਰਹਿੰਦੀ ਹੈ, ਉਹ ਹੀਲੇ ਵਸੀਲੇ ਲੱਭਦੀ ਰਹਿੰਦੀ ਹੈ ਵੀ ਕਦੋਂ ਛੱਡੇ ਕਦੋਂ ਛੱਡੇ।
ਕੋਈ ਨਹੀਂ, ਸਮਝਾ ਕੇ ਦੇਖ ਲਾਂਗੇ ਵੀ ਜੇ ਸਮਝ ਗਿਆ, ਪਰ ਸਮਝਣ ਵਾਲਾ ਲੱਗਦਾ ਤਾਂ ਹੈ ਨਹੀਂ ਉਹ।
ਨਹੀਂ ਨਹੀਂ, ਸਮਝ ਜੂਗਾ। ਆਪਾਂ ਕੇਰਾਂ ਚੰਡੀਗੜ੍ਹ ਨਾ ਲੈ ਚੱਲੀਏ, ਇੱਕ ਦਿਨ ਹੀ ਫੁੱਟੂਗਾ।
ਚੱਲ ਦੇਖ ਲਾਂਗੇ, ਕੋਈ ਨਹੀਂ।
ਤੁਸੀਂ ਗੱਲ ਕਰਿਓ। ਐਂ ਤਾਂ ਆਪਦਾ ਸਰੀਰ ਖਰਾਬ ਕਰੀ ਜਾਂਦਾ, ਆ- ਆਖਰ ਨੂੰ ਤਾਂ ਉਨੀ ਕੰਮ ਆਉਣਾ ਪਿਓਾਂ ਵਰਗਾ ਆਪਣਾ ਫਿਰ ਵੀ।
ਨਾਲੇ ਪੈਸੇ ਨੀ ਲਾਉਂਦਾ, ਪਤਾ ਨਹੀਂ ਇਹਨੂੰ ਰੋਜ਼ ਇਹੋ ਜਿਹੇ ਫਰੀ ਵਾਲੇ ਅੜ ਕਿਹੜੇ ਜਾਂਦੇ ਨੇ ਪਿਆਉਣ ਵਾਲੇ।
ਉੱਥੇ ਠੇਕੇ ਠੂਕੇ ਤੇ ਬਸ ਉੱਥੇ ਦੇ ਦਿੰਦੇ ਹੋਣਗੇ ਘੁੱਟ। ਕੱਲ ਤਾਂ ਬਾਹਲੀ ਪੀ ਲਈ ਸੀਗੀ, ਮਸਾਂ ਮੰਜੇ ਤੇ ਚੱਕ ਕੇ ਪਾਇਆ ਸੀ।
ਉਹ ਜਿੱਥੇ ਉਹ ਲੱਗਿਆ ਹੋਇਆ ਯਾਰ ਠੇਕੇਦਾਰ ਨਾਲ, ਉੱਥੇ ਸਾਰੇ ਦਾਰੂ ਪੀਣੇ ਨੇ ਉੱਥੇ। ਹੋਰ ਉੱਥੇ ਕੋਈ ਚੱਜ ਦਾ ਬੰਦਾ ਤਾਂ ਉੱਥੇ ਕੰਮ ਕਰਦਾ ਨਹੀਂ ਗਾ, ਸਾਰੇ ਹੀ ਨੇ। ਜੇ ਨਾਲੇ ਉਹੀ ਗੱਲ, ਇਹਨੂੰ ਦਾਰੂ ਪੀਣੋਂ ਹਟਾਉਣਾ, ਫਿਰ ਇਹ ਕੰਮ ਤੋਂ ਬਹਿ ਜੂਗਾ। ਫਿਰ ਮੈਂ ਵੀ ਪ੍ਰਾਈਵੇਟ ਕੰਮ ਤੇ ਹੀ ਆ, ਉਹੀ ਗੱਲ ਆ, ਸਾਰਿਆਂ ਦਾ ਕਿੱਥੋਂ ਘਰ ਦਾ ਗੁਜ਼ਾਰਾ ਚੱਲੂਗਾ ਐ।
ਉਹ ਤਾਂ ਠੀਕ ਹੈਗਾ, ਇੱਕ ਦਿਨ ਨਾਲ ਕਿਧਰੇ ਨਹੀਂ ਆਪਾਂ ਨੂੰ ਰੋਟੀ ਛੁੱਟਦੀ।
ਹਾਂ ਉਹ ਕਹਿ ਕਹਿ ਕੇ ਦੇਖ ਲੈਣਾ, ਕੋਈ ਗੱਲ ਨਹੀਂ, ਸਮਝਾ ਕੇ ਦੇਖ ਲਾਂਗੇ ਇੱਕ ਵਾਰੀ ਹੋਰ। ਪਰ ਉਹਦੇ ਨਾਲ ਸਾਰੇ ਸਾਥੀ ਇਹੋ ਜਿਹੇ ਨੇਗੇ।
ਹਾਂ, ਨਹੀਂ ਨਹੀਂ, ਤੁਸੀਂ ਲੈ ਕੇ ਜਾਓ।
ਇੱਥੇ ਨਹੀਂ ਉਹ ਮੁੜ ਕੇ ਗੋਲੀਆਂ ਖੇਡ ਕੇ ਮੁੜਿਆ ਕਰੂਗਾ ਉਹ ਕੰਮ ਤੋਂ ਵਜੂ ਤਾਂ ਉਹ।
ਹੋਰ ਝੋਰੇ 'ਚ ਤਾਂ ਉਹ ਅੱਧੀ ਹੋਈ ਜਾਂਦੀ ਹੈਗੀ। ਥੋੜਾ ਮੋਟਾ ਫਿਕਰ ਕਰ ਲਓ।
ਕੋਈ ਨਹੀਂ, ਸਮਝਾ ਕੇ ਦੇਖ ਲਾਂਗੇ।
ਹੁਣ ਇਹਨਾਂ ਨੂੰ ਕੀ ਪਤਾ ਗਾ, ਮੈਥੋਂ ਵੱਡਾ ਗਾ ਉਹ, ਕਿੱਥੇ ਤਾਂ ਉਹਨੇ ਮੈਨੂੰ ਸਮਝਾਉਣਾ ਸੀ, ਕਿੱਥੇ ਮੈਨੂੰ ਸਮਝਾਉਣਾ ਪੈਂਦਾ ਉਹ। ਪਰ ਉਹ ਛੱਡਦਾ ਤਾਂ ਹੈ ਨਹੀਂ ਗਾ, ਮੈਨੂੰ ਪਤਾ ਉਹ ਪਹਿਲਾਂ ਬਥੇਰੇ ਵਾਰੀ ਸਮਝਾ ਕੇ ਦੇਖ ਲਿਆ। ਚਲੋ ਦੇਖ ਲੈਂਦੇ ਇੱਕ ਵਾਰੀ ਮੱਥਾ ਮਾਰ ਕੇ, ਹੋਰ ਕੀ ਆ।
ਅੱਜ ਤਾਂ ਭੈਣ ਨਜ਼ਾਰਾ ਆ ਗਿਆ ਓਏ, ਅੱਜ ਤਾਂ ਠੇਕੇਦਾਰ ਨੇ ਖੁਸ਼ ਕਰਤੇ ਭੈਣ ਦਾ। ਮੁੰਡੇ ਦੀ ਵਧਾਈ ਦਿੱਤੀ ਉਹਨੂੰ, ਸ਼ਗਨ ਵੀ ਦੇਤਾ ਠੇਕੇਦਾਰ ਨੇ, ਬੋਨਸ ਵੀ ਦੇਤਾ। ਮੂਹਰਲੇ ਟਾਇਰ ਚੋਂ ਭੈਣ ਦੇ ਫੂਕ ਨਿਕਲ ਗਈ ਕਿ ਮੈਨੂੰ ਚੜ ਗਈ ਓਏ। ਭੈਣ ਦੇ ਯਾਰ ਦਾ ਪਤਾ ਨਹੀਂ ਤਾਂ ਆਪ ਦਬੀ ਜਾਂਦਾ, ਪਤਾ ਨਹੀਂ ਟਾਇਰ ਦਬੀ ਜਾਂਦਾ। ਚੱਲ ਹੁਣ ਤਾਂ ਘਰੇ ਆ ਗਏ, ਇਹਨੂੰ ਤਾਂ ਕਿੱਥੇ ਲਈ ਜਾਂਦਾ ਓਏ ਅੰਦਰ। ਇਹਦਾ ਇਹ ਤਾਂ ਨਹੀਂ ਲੱਗਦਾ ਉਹ ਇੱਥੇ ਲਾ ਦਿੰਦੇ ਆ।
ਆ ਗਏ ਅੱਜ ਕਿਵੇਂ ਸਨੇਹੀ ਆ ਗਏ ਤੁਸੀਂ?
ਓਏ ਅੱਜ ਪੁੱਛਣਾ, ਅੱਜ ਤਾਂ ਬੜਾ ਨਜ਼ਾਰਾ ਆਇਆ, ਅੱਜ ਤਾਂ ਫੁੱਲ ਪਾਰਟੀ ਕੀਤੀ ਠੇਕੇਦਾਰ ਨੇ।
ਤੇ ਇੰਨੀ ਪੀ ਕੇ ਕਿਵੇਂ ਆਏ ਤੁਸੀਂ, ਮੈਨੂੰ ਐ ਦੱਸਿਓ?
ਉਹ ਮੁੰ- ਮੁੰਡਾ ਆਇਆ, ਮੁੰਡਾ।
ਕਿਹਦੇ ਮੁੰਡਾ ਹੋਇਆ?
ਮੁੰਡਾ ਨਾਲ ਮੇਰੇ ਯਾਰ ਦੋਸਤ ਕੰਮ ਕਰਦਾ ਸੀਗਾ, ਉਹਦੇ ਘਰ ਵਾਲੇ ਕੋਲ ਮੁੰਡਾ ਹੋਇਆ।
ਫਿਰ ਐ ਪੀਣੀ ਸੀਗੀ?
ਉਹ ਠੇਕੇਦਾਰ ਉੱਥੇ ਤਾਂ ਮੈਂ ਤੇ ਤੂੰ ਗੱਲ ਕਿਹੜੀ ਕਰਦੇ? ਤੂੰ
ਸ਼ਰਮ ਤਾਂ ਹੈ ਨਹੀਂ ਤੈਨੂੰ।
ਪੰਜ ਸੌ ਦਿਹਾੜੀ ਪੈਂਦੀ ਸੀ ਨਾ ਰੋਜ਼ ਦੀ, ਪੰਜ ਸੌ ਦਿਹਾੜੀ ਪੈਂਦੀ ਸੀ। ਪੰਜ ਸੌ ਰੁਪਈਆ ਠੇਕੇਦਾਰ ਨੇ ਲੈ ਬੋਨਸ ਦਿੱਤਾ, ਬੋਨਸ। ਕਹਿੰਦਾ ਨਿਆਰੇ ਲੋ ਨਿਆਰੇ, ਅੱਜ ਨਾਲੇ ਛੁੱਟੀ ਕਰਤੀ, ਅੱਜ ਤਾਂ ਫੁੱਲ ਪਾਰਟੀ ਕੀਤੀ।
ਲੈ ਕਰ ਲੈ ਇਹਨੂੰ, ਸਮਝਾ ਲੈ ਇਹਨੂੰ, ਇਹ ਤਾਂ ਜਮੀ ਨਹੀਂ ਸਮਝਦਾ ਬੰਦਾ ਵੀ ਮੇਰੀ ਸਿਹਤ ਖਰਾਬ ਹੁੰਦੀ ਹੈਗੀ। ਕੀ ਕਰਾਂ ਮੈਂ ਇਹਦਾ?
ਕੁਛ ਨਹੀਂ ਖਰਾਬ, ਕੁਛ ਨਹੀਂ ਖਰਾਬ ਹੁੰਦਾ, ਨਿਆਰੇ ਆਈ ਜਾਂਦੇ ਜਾਈ ਜਾਂਦੇ ਆ,
ਇਹਨੇ ਤਾਂ ਮੇਰੀ ਵੀ ਜ਼ਿੰਦਗੀ ਖਰਾਬ ਕਰ ਰੱਖੀ ਹੈਗੀ।
ਕੁਛ ਨਹੀਂ ਖਰਾਬ ਹੁੰਦਾ। ਕਾਹਨੂੰ ਬੋਲੀ ਬੋਲ ਨਾ, ਜਾ ਆਪਦਾ ਕੰਮ ਕਰ ਲਾ ਓਏ ਜਾ।
ਰੋਜ਼ ਦਾ ਕੰਮ ਹੋ ਰਿਹਾ ਇਹਦਾ। ਗੁਰਪ੍ਰੀਤ, ਗੁਰਪ੍ਰੀਤ ਸੁੱਤਾ ਪਿਆ ਸੀਗਾ?
ਹਾਂ ਭਾਬੀ। ਹਾਂ।
ਉਹ ਮੈਂ ਗਈ ਸੀ, ਮੈਂ ਕਿਹਾ ਤੇਰਾ ਬਾਈ ਆਇਆ ਦੇਖੀ, ਹੁਣ ਦੁਪਹਿਰੇ ਆ ਡੱਕਿਆ ਹੋਇਆ ਆਇਆ ਹੈਗਾ, ਅੱਜ ਦੁਪਹਿਰੇ ਹੀ ਆ ਵੜਿਆ ਲੈ।
ਆ ਵੀ ਗਿਆ ਕੰਮ ਤੋਂ?
ਫੁੱਲ ਹੈਗਾ, ਕਹਿੰਦਾ ਕਿ ਪਤਾ ਨਹੀਂ ਕਿਹਦੇ ਮੁੰਡਾ ਹੋਇਆ, ਕਹਿੰਦਾ ਕਿ ਵੀ ਠੇਕੇਦਾਰ ਨੇ ਪਾਰਟੀ ਕਰਤੀ, ਕਹਿੰਦਾ ਉੱਥੇ ਨਜ਼ਾਰੇ ਲੈਤੇ ਨੇ ਅਸੀਂ ਨੇ ਤਾਂ। ਭਾਈ ਐਂ ਤਾਂ ਨਹੀਂ ਇਹਦਾ ਕੰਮ ਚੱਲਣਾ ਹੈਗਾ ਗਾ। ਐਂ ਤਾਂ ਮੈਨੂੰ ਹਜ਼ਾਰ ਰੁਪਈਆ ਵੀ ਲਿਆ ਕੇ ਫੜਾਤਾ।
ਕੋਈ ਕਰਿਆ ਨਾ ਹੋਵੇ ਪ੍ਰੋਗਰਾਮ ਉਹਨਾਂ ਨੇ ਅੱਜ।
ਆਹੋ, ਪਤਾ ਨਹੀਂ ਕਹਿੰਦਾ ਕਿਹਦੇ ਮੁੰਡਾ ਮਾਂਡਾ ਹੋਇਆ ਦੋਸਤ ਦੇ, ਕਹਿੰਦਾ ਕਿ ਉਹਦੀ ਪਾਰਟੀ ਦਿੱਤੀ ਹੈ ਕਹਿੰਦਾ ਠੇਕੇਦਾਰ ਨੇ।
ਅੱਛਾ।
ਫਿਰ ਐਂ ਚੱਲ ਹੁਣ ਪੀਤੀ ਹੈਗੀ, ਥੋੜੀ ਕਾਣੀ ਪੀ ਆਵੇ, ਇੰਨੀ ਥੋੜੀ ਪੀਣੀ ਹੈਗੀ।
ਕੀ ਹਿੱਲਾ ਕਰੀਏ ਇਹਦਾ ਹੁਣ?
ਤੂੰ ਸਮਝਾ ਕੇ ਦੇਖ ਲੈ ਮਾੜਾ ਮੋਟਾ ਉਹਨੂੰ।
ਚੱਲ ਮੈਂ ਦੇਖਦਾ।
ਹੋਰ ਮੇਰੇ ਤਾਂ ਜਾਨ ਦੁਖੀ ਕਰ ਰੱਖੀ ਹੈ ਭਾਈ ਉਹਨੇ।
ਅੱਗੇ ਹੱਥ ਨੇ ਪੀਂਦਾ ਹੁੰਦਾ ਸੀ, ਅੱਜ ਦਿਨੇ ਡੱਕੀ ਫਿਰਦਾ ਲੈ। ਇਹ ਵੀ ਕੀ ਕਰਨ ਵਿਚਾਰੀਆਂ।
ਖੜਾ ਓਏ।
ਹਾਂ।
ਇਹਨੂੰ ਕੀ ਸਮਝਾਵਾਂਗੇ ਲੈ ਇਹਨੂੰ, ਜੇ ਤਾਂ ਬੰਦਾ ਸੋਫੀ ਹੋਵੇ ਤਾਂ ਇਹਨੂੰ ਸਮਝਾਵੇ ਹੁਣ ਇਹਨੂੰ।
ਫਿਰ ਭਾਈ ਹੁਣ ਸਮਝਾਉਣਾ ਤਾਂ ਪਊਗਾ ਹੀ, ਐ ਨਹੀਂ ਇਹਦੀ ਗੱਡੀ ਚੱਲਦੀ ਹੈਗੀ।
ਸਰ ਮਾੜੀ ਉਤਰਨ ਦੇ ਫੇਰ ਸਮਝਾਵਾਂਗੇ, ਐਂ ਤਾਂ ਇਹਨੂੰ ਇਹਨੂੰ ਕੋਈ ਫਾਇਦਾ ਨਹੀਂ, ਉਹਦਾ ਸੁਰਤ ਤਾਂ ਹੀ ਨਹੀਂ।
ਉਹ ਮੇਰੇ ਪਿਓ ਨਾ ਬਣੋ ਤੁਸੀਂ ਮੈਨੂੰ ਸਾਰੀ
ਉਹ ਤੂੰ ਫਿਰ ਚ- ਚੰਗੀ ਸੰਗ ਲਾਇਆ, ਤੂੰ ਅੱਜ ਦਿਨੀ ਡੱਕ ਕੇ ਆ ਗਿਆ, ਨਾਲੇ ਕੰਮ ਤੋਂ ਭੱਜਿਆ ਆ।
ਸਾਰਾ ਕੁਝ ਸੁਣੀ ਜਾਂਦਾ ਮੈਨੂੰ। ਕੋਈ ਭੱਜ ਕੇ ਨਹੀਂ ਆਇਆ, ਭੈਣ ਦੀ ਆਪੀ ਛੁ- ਛੁੱਟੀ ਕਰੀ ਹੈ ਠੇਕੇਦਾਰ ਨੇ ਓਏ।
ਫਿਰ ਹੱਥ ਨੇ ਪੀ ਲੈਂਦਾ, ਦਿਨੇ ਝੁਲਸੇ ਫਿਰਦਾ ਅੱਜ।
ਪਾਰਟੀ ਪਾਰਟੀ ਕਰੀ ਅਸੀਂ, ਭੈਣ ਮੁੰਡਾ ਹੋਇਆ ਮੇਰਾ ਯਾਰ, ਉਹ ਮੁੰਡਾ ਉਹਦੇ ਘਰ ਵਾਲੇ ਕੋਲ ਮੁੰਡਾ ਹੋਇਆ।
ਉਹ ਫਿਰ ਹੱਥ ਨੇ ਪੀ ਲੈਂਦੇ, ਜੇ ਮੁੰਡਾ ਹੋਇਆ ਸੀਗਾ ਦਿਨੇ ਜ਼ਰੂਰੀ ਲੱਕਣੀ ਸੀ।
ਉਹ ਤੁਸੀਂ ਆਦਾ ਕੰਮ ਕਰੋ ਓਏ, ਮੈਥੋਂ ਕੀ ਲੈਣਾ।
ਮੇਰਾ ਤਾਂ ਇਹ ਦਿਮਾਗ ਖਰਾਬ ਕਰ ਦਿੰਦਾ ਭਾਈ।
ਗੁਰਪ੍ਰੀਤ, ਹੁਣ ਤਾਂ ਪੀਤੀ ਹੋਈ ਹੈਗੀ, ਹੁਣ ਤਾਂ ਕੋਈ ਸਮਝ ਨਹੀਂ ਆਉਣੀ ਹੈਗੀ, ਹੁਣ ਤਾਂ ਜਿਹੜਾ ਕੋਈ ਪਾਣੀ ਚ ਡਾਂਗਾ ਮਾਰਨ ਵਾਲਾ ਕੰਮ ਹੈ।
ਤਾਂ ਐਂ ਤਾਂ ਕਹਿਣਾ ਹੁਣ ਤਾਂ ਇਹਦਾ ਕੋਈ ਫਾਇਦਾ ਨਹੀਂ ਪਕਾਈ ਮਾਂ।
ਉਹ ਪੀ ਪੀ ਪੀਣ ਨੂੰ ਭੈਣ ਫਿਰ ਮੈਂ
ਬਾਕੀ ਤੇਰੇ ਮੈਂ ਤਾਂ ਬਥੇਰੇ ਵਾਰ ਸਮਝਾ ਕੇ ਦੇ ਲਾ, ਸਮਝਦਾ ਰਿਹਾ।
ਚੱਲ ਬਾਈ ਕੋਈ ਨਾ, ਪੈ ਜਾ ਤੂੰ, ਪੈ ਜਾ।
ਕਹਿਦਾ ਕੁਛ ਹੋਏ। ਇਹ ਬੁੜਾ ਬੁੜਾ ਸਰੀਰ ਹੈ ਭੈਣ ਦਾ, ਜੇ ਲਾ ਲੈਂਦੇ ਪੂਰਾ ਫੇਰੀ ਦਿਹਾੜੀ ਤੇ ਕੰਮ ਹੁੰਦਾ।
ਕਰ ਲੋ ਕੰਮ।
ਆ ਇੱਕ ਅੱਧਾ
ਐਵੇਂ ਲੱਗਦਾ ਤੇ ਦਿਹਾੜੀ ਨਾਲ ਠੇਕੇਦਾਰ ਨਾਲ ਦਿਹਾੜੀ ਕਰਨੀ ਬਹੁਤ ਔਖੀ ਹੈ।
ਨਾ, ਹੁਣ ਇੱਕ ਅੱਧਾ ਹੀ ਲੱਗਿਆ ਤੇਰਾ।
ਨਾ ਇਹ ਤਾਂ ਫਿਰ ਉਹਨੇ ਧੱਕੇ ਨਾਲ ਲਵਾਤਾ ਸੀ ਇੱਕ।
ਐਂ ਕਿਹੜਾ ਤੈਨੂੰ ਉਹਨੇ ਫੜ ਕੇ ਪਿਆਤੀ?
ਐ ਜਾਰੀ ਹੈ ਫਿਰ ਸਾਨੂੰ ਕਿਹੜਾ।
ਇਹ ਤਾਂ ਮੰਨ ਲਾ ਬਾਬਾ ਸਾਈਕਲ ਲਿਆ ਮੈਨੂੰ, ਇਹ ਸਾਈਕਲ ਹੀ ਨਾ ਸਿੱਟਿਆ ਉਹਨੂੰ ਉੱਥੇ,
ਉਹੀ ਤਾਂ ਗੱਲ ਹੈਗੀ।
ਉਹ ਮੈਂ ਮੈਂ ਸਾਈਕਲ ਥੋੜੀ ਲੈ ਕੇ ਆਇਆਗਾ, ਉਹ ਤਾਂ ਘ-
ਹੋਰ ਕੌਣ ਲਿਆਏਗਾ?
ਐ ਨਹੀਂ ਪਤਾ ਕੋਈ ਛੱਡ ਕੇ ਗਿਆ ਹੋਵੇ।
ਘਰੇ ਸਾਈਕਲ ਮੈਨੂੰ ਸਾਈਕਲ ਮੈਨੂੰ ਲੈ ਕੇ ਆਇਆ ਘਰੇ, ਸਾਈਕਲ ਸਾਈਕਲ ਦੇ ਸਹਾਰੇ ਨਾਲ ਆਇਆ ਮੈਂ ਤਾਂ। ਐ ਤੁਰ ਕੇ ਨਹੀਂ ਮੈਥੋਂ ਆਇਆ ਜਾਂਦਾ ਸੀਗਾ, ਮੈਂ ਤਾਂ ਸਾਈਕਲ ਦੇ ਸਹਾਰੇ ਨਾਲ ਹੀ ਆਇਆ
ਜਿੱਦੇ ਮੂੰਹ ਸਿਰ ਫੁੱਟ ਗਿਆ ਤੈਨੂੰ ਉਹਦੇ ਪਤਾ ਲੱਗੂਗਾ।
ਹੈ।
ਚੱਲ ਬਾਬੇ ਕਾਹਨੂੰ ਮੱਥਾ ਮਾਰਿਆ ਇਹਦੇ ਨਾਲ, ਪੈ ਰਹਿਣ ਨੂੰ ਕੋਈ ਨਹੀਂ, ਉੱਤਰ ਗਈ ਫੇਰ ਕਰ ਦੇ ਨਾ ਗੱਲ ਮੈਂ।
ਚੱਲ
ਚੱਲ ਕਰ ਲੈ ਗੁਰਪ੍ਰੀਤ, ਤੂੰ ਰੈਸਟ ਕਰ ਲੈ।
ਕੰਮ ਕਰ ਲਓ, ਇਹ ਕੰਮ ਕਰ ਲਓ।
ਲਾ ਪਿਆ ਲੱਤਾਂ ਪਸਾਰੀ। ਖੜਾ ਹੋ ਜਾ, ਸੁਣਦਾ ਨਹੀਂ?
ਹਾਂ,
ਖੜਾ ਹੋ ਜਾ, ਹੁਣ ਕੰਮ ਤੇ ਜਾਣਾ ਨਹੀਂ ਹੈਗਾ, ਦਿਨ ਚੜਿਆ ਪਿਆ ਏਡਾ।
ਟਾਈਮ ਬਾਬਾ ਹੀ ਹੋ ਗਿਆ ਅੱਜ, ਭੈਣ ਦਾ ਸਰੀਰ ਜਾ ਸੈੱਟ ਨਹੀਂ ਹੈਗਾ ਸੀ, ਤਾਂ ਹੀ ਪਿਆ ਸੀ ਮੈਂ ਤਾਂ।
ਸਰੀਰ ਤਾਂ ਆਪ ਹੀ ਸੈੱਟ ਨਹੀਂ ਹੋਣਾ, ਨਾ ਪੀਆ ਕਰ ਇੰਨੀ, ਕੋਈ ਕਹਿੰਦਾ ਹੁੰਦਾ ਤੈਨੂੰ ਪੀਣ ਨੂੰ?
ਉਹ ਪੀਣ ਨੂੰ ਮੈਂ ਭੈਣ ਦੇ ਯਾਰ ਦਾ ਤਾਂ ਡਰਮ ਪੀ ਗਿਆ ਸੀ ਉੱਥੇ, ਮੈਂ ਦੋ ਪੇਗ ਲਾ ਕੇ ਆ ਗਿਆ ਆਪਦਾ, ਉੱਥੇ ਪਾਰਟੀ ਕੀਤੀ ਸੀਗੀ। ਚੱਲ ਰੋਟੀ ਰਾਟੀ ਬੰਨੋ ਯਾਰ, ਮੈਂ ਤਾਂ ਲੇਟ ਹੀ ਬੜਾ ਹੋ ਗਿਆ।
ਰੋਟੀ ਤਾਂ ਬਣਨੀ ਬਣਦੀ ਹੈ ਕਿੰਦਰ, ਬਸ ਟੀ-ਸ਼ਰਟ ਬਦਲ ਲੈ, ਕੱਪੜੇ ਲੈ ਲੈ, ਚਾਹ ਨਹੀਂ ਪੀਣੀ ਲੈ ਲੈ।
ਕੱਪੜਿਆਂ ਨੂੰ ਕੀ, ਚਾਹ ਤਾਂ ਮੈਂ ਉੱਥੇ ਜਾ ਕੇ ਪੀ ਲੂੰ, ਬਣੀ ਪਈ ਹੋਊਗੀ, ਉਹ ਲੇਟ ਹੋ ਜੂ।
ਹਾਂ, ਹੁਣ ਤੈਨੂੰ ਚਾਹ ਕਿੱਥੋਂ ਸਵਾਦ ਲੱਗਦੀ ਹੈ ਕਿ ਜਦੋਂ ਦਾਰੂ ਪੀਤੀ ਹੋਵੇ।
ਲੈ ਕੱਪੜੇ ਦੇ ਫਿਰ, ਤੂੰ ਐ ਭਕਾਈ ਨਾ ਮਾਰ, ਮੈਂ ਜਾਣਾਗਾ, ਮੈਂ ਲੇਟ ਹੋ ਗਿਆ, ਪਤਾ ਠੇਕੇਦਾਰ ਕੋਲ ਗਾਲਾਂ ਦੂਗਾ ਯਾਰ।
ਲਿਆਉਣੀ ਆ ਕੋਈ ਨਾ ਮੈਂ ਟੀ-ਸ਼ਰਟ ਜੀ
ਲੈ ਮੈਨੂੰ ਕੱਪੜੇ ਫੜਾ ਲਿਆ ਕੇ, ਉਹ ਕੱਲੀ ਟੀ-ਸ਼ਰਟ ਦੇ ਦੇ, ਲੋਰ ਨੂੰ ਕੀ ਹੋਇਆ? ਕੁਛ ਨਹੀਂ ਹੋਇਆ।
ਲਿਆਉਣੀ ਆ, ਲਿਆਉਣੀ ਆ,
ਹੋਰ ਲੈ ਮੈਂ ਕੱਪੜੇ ਬਦਲ ਲੈਂਦਾ। ਉਹ ਲਿਆ, ਹੁਣ ਇੱਥੇ ਹੀ ਖੜੀ ਆ, ਰੋਟੀ ਰਾਟੀ ਫੜਾ ਯਾਰ, ਜੇ ਮੈਂ ਜਾਵਾਂ ਉਹ ਮੁੜ ਕੇ ਠੇਕੇਦਾਰ ਗਾਲਾਂ ਦੀ ਜਾਊ।
ਫੜਾਉਣੀ ਆ, ਫੜਾਉਣੀ ਆ। ਲੈ ਆ ਗਈ ਕਿੰਦਰੀ, ਆ ਗਈ।
ਉਹ ਤਾਂ ਰਾਤ ਤਾਂ ਭੈਣ ਦਾ ਪੀਤੀ ਚੂਈ ਲੱਗੀ ਜਾਵੇ, ਹਵਾ ਘੱਟਾ, ਹਵਾ ਤਾਂ ਪੂਰੀ ਐ।
ਲੈ ਫੜ, ਅੱਜ ਨਾ ਡੱਕ ਆ ਜੀ,
ਹੋਰ ਉਹ ਦੇਖਾਂਗੇ, ਟਾਈਮ ਦੱਸੂ ਇਹ ਤਾਂ।
ਦੇਖਾਂਗੇ ਨਾਲੇ ਹੋਰ।
ਕੀ ਕਰਾਂ ਭੈਣੇ ਮੈਂ, ਮੇਰੇ ਘਰ ਵਾਲਾ ਤਾਂ ਨਾ ਦਾਰੂ ਹੀ ਨਹੀਂ ਛੱਡਦਾ ਹੈਗਾ ਗਾ।
ਅੱਛਾ।
ਹੋਰ ਪਹਿਲਾਂ ਮੈਨੂੰ ਐਂ ਦੱਸ, ਤੇਰੇ ਘਰ ਵਾਲਾ ਵੀ ਦਾਰੂ ਇੰਨੀ ਪੀਂਦਾ ਸੀਗਾ, ਉਹਨੇ ਕਿਵੇਂ ਦਾਰੂ ਛੱਡਤੀ?
ਨੀ ਭੈਣੇ, ਮੇਰੇ ਵਾਲਾ ਤਾਂ ਦਾਰੂ ਛੱਡ ਗਿਆ, ਮੈਂ ਤਾਂ ਬਾਬੇ ਤੋਂ ਪਾਣੀ ਕਰਾ ਕੇ ਲਿਆਂਦਾ ਸੀ।
ਕੁੜੇ ਇਹੋ ਜਿਹਾ ਕਿਹੜਾ ਬਾਬਾ, ਮੈਨੂੰ ਵੀ ਦੱਸ ਦੇ, ਮੈਂ ਵੀ ਕਰਾ ਲਿਆਵਾਂ।
ਲੈ ਮੈਂ ਤੈਨੂੰ ਅੱਜ ਹੀ ਲੈ ਚੱਲਦੀ ਆ। ਆ ਬਾਬਾ ਖੇਤਾਂ 'ਚ ਰਹਿੰਦਾ ਆ, ਕੋਠਾ ਨਹੀਂ ਖੇਤਾਂ 'ਚ, ਉੱਥੇ ਬਾਬਾ ਰਹਿੰਦਾ।
ਅੱਛਾ। ਹਾਂ, ਅੱਛਾ ਜੀ।
ਉਹ ਤਾਂ ਬਲਾ ਹੀ ਵਧੀਆ ਕੁੜੇ, ਬਾਬਾ ਤਾਂ ਮਿੰਟਾਂ 'ਚ ਇਲਾਜ ਕਰ ਦਿੰਦਾ ਉਹ ਤਾਂ। ਮੇਰੇ ਤਾਂ ਅੱਜ ਅਮ, ਭੈਣੇ ਰੰਗ ਭਾਗ ਲੱਗੇ ਨੇ, ਦਾਰੂ ਜਮਾ ਛੱਡ ਗਿਆ।
ਸੱਚੀ? ਚੱਲ ਬਾਹਲਾ ਵਧੀਆ ਹੋ ਗਿਆ ਨੀ ਭੈਣੇ, ਤੇਰੇ ਘਰ ਵਾਲਾ ਤਾਂ ਛੱਡ ਗਿਆ, ਸਾਡੇ ਵਾਲਾ ਪਤਾ ਨਹੀਂ ਕਦੋਂ ਛੱਡੂਗਾ।
ਹਾਂ,
ਮੇਰੇ ਤਾਂ ਛੋਟੇ ਦਿਓਰ ਨੇ ਵੀ ਸਮਝਾ ਸਮਝਾ ਦੇਖ ਲਿਆ, ਦਰਾਣੀ ਨੇ ਮੇਰੀ ਨੇ ਸਮਝਾ ਸਮਝਾ ਦੇਖ ਲਿਆ, ਕਿਸੇ ਦੇ ਆਖੇ ਨਹੀਂ ਲੱਗਦਾ ਹੈਗਾ ਗਾ।
ਫਿਰ ਤੂੰ ਫਿਰ ਬਾਬੇ ਕੋਲ ਅਹ, ਕਰਾ ਕੇ ਦੇਖ ਲੈ ਪਾਣੀ, ਕੀ ਪਤਾ ਭੜੀ ਇਹ ਵੀ ਸੁਧਰ ਜੇ।
ਚੱਲ ਦੇਖੂੰਗੀ, ਮੰਨਦੀ ਆ ਤੇਰੀ ਗੱਲ, ਜੇ ਲੋਟ ਲੱਗਾ ਤਾਂ ਜਾ ਆਉਂਗੀ ਹਨਾ।
ਤੈਨੂੰ ਪਤਾ ਹੀ ਆ ਉਹੀ ਗੱਲ, ਕਈ ਵਾਰੀ ਨਾ ਸਵਾਹ ਦੀ ਚੁੰਡੀ ਨਾਲ ਵੀ ਆਰਾਮ ਆ ਜਾਂਦਾ ਹੁੰਦਾ।
ਸਾਡੀ ਛੋਟੀ ਨੂੰ ਪੁੱਛੂੰਗੀ, ਉਹ ਥੋੜਾ ਜਿਹਾ ਵਿਸ਼ਵਾਸ ਨਹੀਂ ਕਰਦੀ ਹੈਗੀ ਗੀ ਇਹੋ ਜਿਹੀਆਂ ਚੀਜ਼ਾਂ 'ਚ।
ਛੋਟੀ ਨੂੰ ਕੀ ਪੁੱਛੇਂਗੀ ਅੜੀਏ?
ਨਹੀਂ, ਉਹ ਪੜ੍ਹੀ ਲਿਖੀ ਹੈਗੀ, ਉਹਨੂੰ ਪਤਾ।
ਪੜ੍ਹੀ ਲਿਖੀ ਤਾਂ ਹੈਗੀ ਐ, ਬੰਦਾ ਤੇਰਾ ਦਾਰੂ ਪੀਂਦਾ, ਅਖੇ ਉਹਨੂੰ ਪੁੱਛੂੰਗੀ, ਉਹਨੂੰ ਕੀ ਪੁੱਛਣਾ ਤੂੰ?
ਨਹੀਂ ਆਏ ਨੀ।
ਕੀ ਹੋ ਗਿਆ? ਕਿਵੇਂ ਰਣਜੀਤ?
ਆ ਜਾ ਕੁਲਵਿੰਦਰ, ਕੁਲਵਿੰਦਰ ਇਹ ਐਂ ਕਹਿੰਦੇ, ਕਹਿੰਦੀ ਇੱਥੇ ਨਾ ਬਾਬਾ ਆਇਆ ਕੋਈ
ਹਾਂ ਵਧੀਆ ਹੈ ਭੈਣੇ।
ਹੂੰ।
ਵੀ ਉਹ ਪਾਣੀ ਪੂਣੀ ਕਰਕੇ ਦਿੰਦਾ ਗਾ ਕੱਲਾ। ਮੈਂ ਕਿਹਾ ਕਹਿੰਦੀ ਸੀ ਆਪਾਂ ਜਾ ਆਈਏ ਤੇਰੇ ਬਾਈ ਵਾਸਤੇ।
ਨਹੀਂ ਅਮਨ, ਆਪਾਂ ਦਵਾਈ ਲੈ ਕੇ ਆਵਾਂਗੇ, ਵਧੀਆ ਦਵਾਈ ਲੈ ਕੇ ਆਵਾਂਗੇ।
ਨਹੀਂ, ਉਹ ਵੀ ਦੇਖ ਲਈਏ ਕਰਕੇ, ਕੀ ਪਤਾ ਉਹਦੇ ਨਾਲ।
ਹੁਣ ਮੈਂ ਤੇਰੇ ਬਾਈ ਨੂੰ ਵੀ ਸਵਾਲ ਪਾਈ ਬੈਠੀ ਹੈਗੀ।
ਲੈ ਤੂੰ ਮੰਨ, ਉਹ ਤਾਂ ਬਾਲਾ ਵਧੀਆ ਹੈ ਬਾਬਾ, ਇੱਕ ਵਾਰੀ ਕਹਿਰਾ ਜਾ ਕੇ ਤਾਂ ਦੇਖ ਲਓ ਤੁਸੀਂ।
ਇਹਦੇ ਘਰ ਵਾਲੇ ਨੇ ਦਾਰੂ ਛੱਡਤੀ।
ਉਹ ਤਾਂ ਆਪਦੇ ਸਾਰੇ ਹੁੰਦੀ ਹੈ ਕੁਛ ਤਾਂ ਬੰਦੇ ਦੇ ਛੱਡਣ ਦੇ।
ਲੈ ਅਖੇ ਆਪਦੇ ਸਾਰੇ।
ਬਾਕੀ ਭਈ ਤੇਰੀ ਮਰਜ਼ੀ ਹੈ, ਮੈਂ ਤੈਨੂੰ ਰੋਕਦੀ ਨਹੀਂ।
ਚੱਲ ਕੇਰਾਂ ਦੇਖ ਲੈਨੇ ਜਾ ਕੇ ਆਪਾਂ।
ਹਾਂ ਚੱਲ ਤੂੰ ਦੇਖ ਲਈ, ਪਰ ਮੈਨੂੰ ਮੈਨੂੰ ਨਹੀਂ ਲੱਗਦਾ ਗਾ।
ਹਾਂ,
ਭੈਣੇ ਮੈਂ ਤਾਂ ਦਸ ਪਾਉਣੀ ਸੀ, ਦਸ ਪਾਤੀ, ਆਪਦਾ ਦੇਖ ਲਓ। ਮੇਰਾ ਬੰਦਾ ਤਾਂ ਭੈਣੇ ਅੱਜ ਵਧੀਆ ਸੁਧਰ ਗਿਆ।
ਚੱਲ ਬਈ ਵਧੀਆ ਜੇ ਤੇਰਾ ਬੰਦਾ ਛੱਡ ਗਿਆ ਹਨਾ।
ਹਾਂ ਨਾ ਵਧੀਆ ਹੈ ਭੈਣੇ, ਜਮਾ ਨੀ ਦਾਰੂ ਪੀਂਦਾ ਉਹ ਤਾਂ।
ਚੱਲੇਂਗੀ ਮੇਰੇ ਨਾਲ ਫਿਰ?
ਕਿੰਨੇ ਕੁ ਦਿਨ ਹੋ ਗਏ ਛੱਡੇ ਨੂੰ?
ਲੈ ਉਹਨੂੰ ਤਾਂ ਦੋ ਮਹੀਨੇ ਹੋ ਗਏ।
ਫਿਰ ਪੈਸੇ ਵੀ ਵਾਧੂ ਖਵਾਏ ਹੋਣਗੇ ਬਾਬੇ ਨੂੰ ਹਨਾ।
ਹਾਂ ਨੀ ਭੈਣੇ।
ਨਾ ਬਈ ਪੈਸੇ ਭੋਰਾ ਨਹੀਂ ਖਵਾਏ, ਨਾ ਹਿੰਗ ਲੱਗੇ ਨਾ ਫੜਕੜੀ। ਆਪਦਾ ਪਾਣੀ ਕਰਾ ਕੇ ਲਿਆਓ, ਬਸ ਪਰਦਾ ਰੱਖਣਾ ਪਿਉਣ ਵਾਲੇ ਨੂੰ, ਪਰਦਾ ਰੱਖਣਾ ਪਊ ਉਹਦੇ ਤੋਂ, ਜਮਾ ਨੀ ਰੁਪਈਆ ਵੀ ਲੈਂਦਾ ਉਹ ਤਾਂ।
ਅਮਨ ਤੂੰ ਦੇਖ ਲੈ, ਦਵਾਈ ਕਹੇਂਗੀ ਆਪਾਂ ਤਾਂ ਭਈ ਦਵਾਈ ਦਵਾਉਣ ਜੋਗੇ ਆ।
ਆਪਦੀ ਸ਼ਰਧਾ ਨਾਲ ਹੈ, ਭਾਵੇਂ ਦਸ ਰੁਪਈਏ ਟੇਕ ਦੋ।
ਤੂੰ ਦੇਖ ਲੈ,
ਹੂੰ
ਚੱਲ ਕਾਹਨੂੰ ਫਿਰ ਐਡੀ ਦੂਰ ਗੇੜਾ ਲਾਉਣਾ ਆਪਾਂ ਨੇ, ਜੇ ਆਪਾਂ ਨੂੰ ਇੱਥੇ ਹੀ ਸਰਦਾ ਗਾ ਕੁਲਵਿੰਦਰ।
ਬਾਕੀ ਤੇਰੀ ਮਰਜ਼ੀ। ਚੱਲ
ਆਪਾਂ ਕੇਰਾਂ ਜਾ ਆਏ ਉਹਨੇ, ਕਿੱਡੀ ਕੁ ਗੱਲ ਆ, ਆਪਣਾ ਕਿਹੜਾ ਕੁਛ ਲੱਗਦਾ ਫਿਰ, ਜਦੋਂ ਇਹ ਕਹੀ ਜਾਂਦੀ ਵੀ ਪੈਸਾ ਨੀ ਲੱਗਦਾ, ਕੋਈ ਧੇਲਾ ਨੀ ਲੱਗਦਾ ਹੈਗਾ।
ਹੂੰ
ਬਾਬਿਆਂ ਦਾ ਕੀ ਪਤਾ।
ਲੈ
ਇੱਕ ਤਾਂ ਭੈਣੇ ਆਏ ਨੀ ਮੰਨਦੀ ਹੈਗੀ ਇਹ ਇਹ ਪੜ੍ਹੀ ਲਿਖੀ ਆ, ਇਹ ਇਹੋ ਜਿਹੀਆਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦੀ ਹੈਗੀ।
ਲੈ ਭੈਣੇ ਉਹ ਤਾਂ ਪੜ੍ਹੀ ਲਿਖੀ ਹੈ, ਤੂੰ ਆਪਦਾ ਦੇਖ, ਤੂੰ ਆਪਦਾ ਉੱਲੂ ਸਿੱਧਾ ਰੱਖ, ਜੇ ਤੇਰਾ ਬੰਦਾ ਸੁਧਰਦਾ ਤੈਨੂੰ ਕੀ ਪੁੱਛਣ ਦੀ ਲੋੜ ਹੈ?
ਚੱਲ ਮੈਂ ਦੇਖਦੀ ਹੈਗੀ, ਜਾਊਂਗੀ, ਜਾਂ ਤਾਂ ਤੂੰ ਚੱਲੀ ਮੇਰੇ ਨਾਲ, ਨਹੀਂ ਫਿਰ ਮੈਂ ਇਹਨੂੰ ਧੱਕੇ ਨਾਲ ਇਸੇ ਨੂੰ ਹੀ ਲੈ ਕੇ ਜਾਊਂਗੀ।
ਹਾਂ ਲੈ ਮੈਂ ਤਾਂ ਕਹਿੰਨੀ ਆ ਵੀ ਚੱਲ, ਮੈਂ ਤਾਂ ਅੱਜ ਲੈ ਚੱਲਦੀ ਆ।
ਚੱਲ ਮੈਂ ਦੇਖਦੀ ਆ ਕੋਈ ਨਾ ਫਿਰ ਮੈਂ।
ਹਾਂ, ਬਾਕੀ ਭੈਣੇ ਰਾਇ ਕਰ ਲੈ, ਪੁੱਛ ਲੈ, ਫੇਰ ਮੈਨੂੰ ਨਾ ਕੱਲ ਨੂੰ ਦੋਸ਼ ਦੇਈ ਵੀ ਤੂੰ ਲੈ ਗਈ।
ਨਾ ਨਾ ਕੋਈ ਨਾ, ਫਿਰ ਜਦੋਂ ਉਹੀ ਗੱਲ, ਜਦੋਂ ਤੇਰੇ ਘਰ ਵਾਲੇ ਨੇ ਦਾਰੂ ਛੱਡਤੀ, ਉਹ ਕਿਹੜਾ ਛੱਡ ਨਹੀਂ ਸਕਦਾ ਗਾ, ਕਿੱਡੀ ਕੁ ਗੱਲ ਹੈਗੀ।
ਹੁਣ ਮੈਂ ਤਾਂ ਹਾਂ ਉਹੀ ਤਾਂ ਗੱਲ ਹੈ, ਮੈਂ ਤਾਂ ਪਰਤਿਆਇਆ ਹੋਇਆ ਜਦੋਂ ਮੈਂ ਤਾਂ ਦੱਸ ਪਾਈ ਹੈ ਭਈ ਵੀ ਮੈਂ ਤਾਂ ਗਈ ਸੀਗੀ ਕੇਰਾਂ ਇੱਕ ਵਾਰੀ ਪਾਣੀ ਕਰਾ ਕੇ ਲਿਆਂਦਾ, ਉਦੋਂ ਬਾਅਦ ਮੈਨੂੰ ਤਾਂ ਲੋੜ ਨਹੀਂ ਪਈ।
ਚੱਲ ਕੋਈ ਨਾ, ਮੈਂ ਵੀ ਦੇਖੂੰਗੀ ਫਿਰ।
ਹੂੰ।
ਬਹਿ ਜਾ ਹੁਣ, ਮੈਂ ਚਾਹ ਲਿਆਉਣੀ ਆ ਬਣਾ ਕੇ।
ਚਾਹ ਨੂੰ ਤਾਂ ਕੀ ਹੈ, ਮੈਂ ਜਾਣੀ ਆ, ਮੇਰੇ ਤਾਂ ਕੰਮ ਕਾਰ ਉਵੇਂ ਪਿਆ ਹੈਗਾ। ਮੈਂ ਲੰਘਦੀ ਲੰਘਦੀ ਮੈਂ ਕਿਹਾ ਚੱਲ ਗੇੜਾ ਮਾਰ ਜਾ।
ਚੱਲ ਆਹ ਤਾਂ ਬਾਹਲਾ ਵਧੀਆ ਹੋ ਗਿਆ ਤੂੰ ਮੈਨੂੰ ਦੱਸ ਗਈ, ਜਾ ਆਉਂਗੀ ਮੈਂ, ਕੁਛ ਨਹੀਂ ਹੁੰਦਾ ਗਾ।
ਹੋਰ ਚੱਲ ਠੀਕ ਹੈ ਭੈਣੇ, ਬਾਕੀ ਤੂੰ ਦੇਖ ਲਈ ਜੇ ਜਾਣਾ ਤਾਂ ਮੈਂ ਤੇਰੇ ਨਾਲ ਵਗ ਚੱਲੂੰਗੀ, ਮੇਰੇ ਤਾਂ ਇੰਨੇ ਸਾਰੇ ਐ ਦੇਖ।
ਨਾ ਮੈਂ ਬਸ, ਮੇਰੀ ਗੱਲ ਸੁਣ, ਮੇਰਾ ਨਾ ਬਸ ਥੋੜਾ ਜਿਹਾ ਕੰਮ ਰਹਿੰਦਾ, ਮੈਂ ਅੱਧੇ ਪੌਣੇ ਘੰਟੇ ਤੱਕ ਤੇਰੇ ਕੋਲੇ ਆਈ ਲੈ, ਆਪਾਂ ਚੱਲਾਂਗੇ ਫਿਰ।
ਲੈ ਚੰਗਾ ਫਿਰ ਹੈਂ ਕਰ ਲਈ, ਵਗ ਚੱਲੂ ਨਾਲ, ਬਾਬਾ ਤਾਂ ਉੱਥੇ ਹੀ ਰਹਿੰਦਾ।
ਹਾਂ ਅੱਜ ਹੀ ਚੱਲਾਂਗੇ ਆਪਾਂ ਤਾਂ। ਹੋਰ ਹੋਰ
ਠੀਕ ਹੈ।
ਲੈਣੀ ਰਣਜੀਤ ਤਾਂ ਬਾਹਲੀ ਕੋਈ ਵਧੀਆ ਗੱਲ ਦੱਸ ਗਈ ਮੈਨੂੰ। ਕੁਛ ਨਹੀਂ ਹੁੰਦਾ, ਘੇਰਾ ਤਾਂ ਬਾਬੇ ਕੋਲ ਜਾ ਕੇ ਆਉਨੇ ਆਗੇ, ਕੁਲਵਿੰਦਰ ਨੂੰ ਕਹਿਣੀ ਹੈਗੀ ਮੈਂ।
ਰਣਜੀਤ ਵਗ ਗਈ ਆਪਣਾ?
ਹਾਂ ਬਾਗੀ ਉਹਦਾ, ਤੂੰ ਕਿੱਧਰ ਭਾਗੀ ਸੀਗੀ?
ਮੈਂ ਚਾਹ ਧਰ ਕੇ ਆਈ ਸੀ, ਮੈਂ ਕਿਹਾ ਚੱਲ ਘੁੱਟ ਚਾਹ ਪੀ ਜਾਂਦੀ।
ਉਹ ਕਹਿੰਦੀ ਮੇਰੇ ਕੰਮ ਪਏ ਨੇ, ਕਹਿੰਦੀ ਮੈਂ ਜਾਨੀ ਆ। ਚੱਲ ਕਹਿੰਦੀ ਮੈਂ ਤਾਂ ਲੰਘਦੀ ਲੰਘਦੀ ਆ ਗਈ ਤੇਰੇ ਕੋਲੇ ਵੀ ਦੱਸ ਜਾ ਕਹਿੰਦੀ।
ਕੀ ਕੀਤੀ ਫਿਰ ਸਲਾਹ, ਜਾਓਗੇ ਆ?
ਬਾਗ ਚੱਲਾਂਗੇ, ਕੁਛ ਨਹੀਂ ਹੁੰਦਾ ਗਾ, ਕਾਹਨੂੰ ਜ਼ਰੂਰੀ ਤਾਂ ਨਹੀਂ ਹੈਗਾ ਤੇਰੇ ਬਾਈ ਦੇ ਦਵਾਈਆਂ ਖਵਾ ਖਵਾ ਕੇ ਢਿੱਡ ਫੂਕੀ ਜਾਣਾ, ਪਹਿਲੇ ਦਾਰੂ ਨੇ ਢਿੱਡ ਫੂਕ ਰੱਖਿਆ ਤਾਂ ਤੁਹਾਡਾ ਕੱਢ ਛੱਡਣੇ।
ਚੱਲ ਭਾਈ ਫਿਰ ਤੁਸੀਂ ਵਗ ਜਿਓ, ਹੋਰ ਕੀ ਹੈ। ਮੈਂ ਤਾਂ ਫਿਰ
ਕੁਛ ਨਹੀਂ ਹੁੰਦਾ ਗਾ, ਗੁਰਪ੍ਰੀਤ ਨੂੰ ਵੀ ਦੱਸ ਜਾਵਾਂਗੇ, ਕੁਛ ਨਹੀਂ ਕਹਿੰਦਾ ਹੈਗਾ ਗੁਰਪ੍ਰੀਤ। ਅੱਜ ਛੁੱਟੀ ਤਾਂ ਹੈਗੀ ਐ ਐਤਵਾਰ ਦੀ ਉਹਨੂੰ।
ਹੋਰ ਛੁੱਟੀ ਤਾਂ ਹੈਗੀ ਐ, ਜਾਣ ਨਹੀਂ ਦੇਣਾ ਉਹਨੇ।
ਨਹੀਂ ਕੁਛ ਨਹੀਂ ਕਹਿੰਦਾ ਹੈਗਾ, ਮੈਂ ਗੱਲ ਕਰ ਲੂ ਉਹਦੇ ਨਾਲ ਕੋਈ ਨਾ। ਤੈਨੂੰ ਡਰ ਲੱਗਦਾ ਨਾ, ਮੈਂ ਕਹਿ ਦੂੰ ਕੋਈ ਨਾ, ਗੁਰਪ੍ਰੀਤ ਮੇਰੀ ਨਹੀਂ ਮੋੜਦਾ ਹੈਗਾ ਗਾ।
ਤੂੰ ਹੀ ਸਮਝਾ ਦੀ। ਚੱਲ ਤੂੰ ਹੀ ਸਮਝਾ ਦੀ ਭੈਣੇ।
ਆਹੋ ਮੈਂ ਕਹਿ ਦੂੰ ਕੋਈ ਨਾ।
ਚੱਲ ਆ ਜਾ ਫਿਰ, ਗੱਲ ਕਰ ਹੀ ਲਈ ਤੂੰ।
ਆਹੋ ਕਰਦੀ ਆ ਕੋਈ ਨਾ ਚੱਲ।
ਖੜੇ ਹੋ, ਕਿੱਧਰ ਜਾਂਦੇ ਸੀਗੇ?
ਕਿਵੇਂ? ਮੈਂ ਮਾੜਾ ਕੰਮ ਜਿਹਾ ਜਾਂਦਾ ਜੀ।
ਮੈਂ ਕੱਲ ਦੀ ਛੁੱਟੀ ਲੈ ਲਈ ਸੀ ਤੁਸੀਂ ਫਿਰ?
ਤੇ ਹੋਰ ਮੈਂ ਤਾਂ ਲੈ ਰੱਖੀ ਸੀਗੀ।
ਉਹ ਤਾਂ ਮੈਂ ਕਹਿੰਦੀ ਸੀ, ਆਮਣ ਕੋਲੇ ਨਾ ਰਣਜੀਤ ਆਈ ਸੀ ਆਪਣੇ ਗੁਆਂਢੀਆਂ ਦੀ।
ਹਾਂ,
ਉਹ ਕਹਿੰਦੀ ਵੀ ਮੇਰੇ ਘਰ ਵਾਲੇ ਨੂੰ ਪਾਣੀ ਪੂਣੀ ਪਤਾ ਨਹੀਂ ਕਰਕੇ ਦਿੱਤਾ ਸੀ, ਉਹ ਉਹ ਦਾਰੂ ਛੱਡ ਗਿਆ ਤੇ ਹੁਣ ਇਹ ਆਪਣੇ ਵਾਲੀ ਖਹਿੜਾ ਪਈ ਬੈਠੀ ਐ। ਇਹ ਕਹਿੰਦੀ ਮੈਂ ਵੀ ਪਾਣੀ ਕਰਾ ਕੇ ਲਿਆਉਂ। ਮੈਂ ਇਹਨੂੰ ਆਖਿਆ, ਮੈਂ ਤਾਂ ਛੁੱਟੀ ਵੀ ਮਰਾਤੀ ਗੁਰਪ੍ਰੀਤ ਦੀ ਕੱਲ।
ਉਹ ਕਿਹੜੇ ਪਾਣੀ ਪੂਣੀਆਂ ਨਾਲ ਥੋੜੀ ਸਰਦਾ ਹੁੰਦਾ ਰੋਜ਼ ਹੀ ਛੱਡਣੇ ਦੇ।
ਫਿਰ ਹੁਣ ਉਹ ਮੰਨਦੀ ਨਹੀਂ, ਉਹ ਕਹਿੰਦੀ ਮੈਂ ਦਵਾਈ ਲਿਆਉਣੀ ਨਹੀਂ ਕਹਿੰਦੀ।
ਆਹ, ਅੱਗੇ ਤਾਂ ਛੱਡਿਆ ਨਾ ਉਹਨੇ ਕਦੇ ਪਾਣੀ ਪੂਣੀਆਂ ਨਾਲ ਤਾਂ ਉਹੀ ਗੱਲ।
ਹੁਣ ਉਹ ਤਾਂ ਐ ਕਹਿੰਦੀ ਵੀ ਮੈਂ ਅੱਜ ਜਾਣਾਗਾ ਵੀ ਪਾਣੀ ਕਰਾ ਕੇ ਲਿਆਉਣਾ, ਫਿਰ ਕਹੂਗੀ ਮੇਰਾ ਕਹਿਣਾ ਨਹੀਂ ਮੰਨਿਆ। ਦੇਖ ਲੈਣ ਦੋ ਚੱਲ ਇਹਨੂੰ ਇੱਕ ਵਾਰੀ ਹੋਰ।
ਆਪਾਂ ਤਾਂ ਕੁਛ ਨਹੀਂ ਕਹਿੰਦੇ, ਮੁੜ ਕੇ ਫਿਰ ਕੱਲ ਨੂੰ ਮੈਨੂੰ ਨਾ ਨਾ ਕਹੀ ਜਾਓ ਵੀ ਮੁੜ ਕੇ ਦਵਾਈ ਨਹੀਂ ਦਵਾ ਕੇ ਲਿਆਇਆ ਹੈਗਾ।
ਉਹੀ ਤਾਂ ਕਹਿੰਦੀ, ਇੱਕ ਵਾਰੀ ਚੱਲ ਦੇਖ ਲੈਣ ਦੋ ਫਿਰ।
ਮੈਂ ਤਾਂ ਆਪਦਾ ਕੰਮ ਤੇ ਬਾਜੂ, ਕੋਈ ਨਹੀਂ।
ਹਾਂ ਤੁਸੀਂ ਕਹਿ ਦੋ ਵੀ ਮੈਂ ਆਉਂਗਾ।
ਠੀਕ ਆ।
ਹੈ ਹੈ ਨਹੀਂ ਭੈਣੇ, ਸਾਡਾ ਤਾਂ ਖੇਤ ਬਾਹਲੀ ਵੀ ਦੂਰ ਹੈਗਾ ਇੱਥੇ ਤੱਕ, ਕਿੱਥੇ ਲਿਆਈ ਮੈਨੂੰ, ਮੈਂ ਤਾਂ ਥੱਕ ਗਈ ਸੱਚੀ।
ਲੈ ਆ ਜਾ, ਨਹੀਂ ਆ ਜਾ, ਕਿਤੇ ਨਹੀਂ ਥੱਕ ਗਈ। ਇੱਕ ਤਾਂ ਤੇਰਾ ਉਹੀ ਗੱਲ ਕੋੜ ਵੱਢਿਆ ਜਾਊਗਾ ਜੇ ਤੇਰਾ ਬੰਦਾ ਛੁੱਟ ਜੂ ਦਾਰੂ ਤੋਂ ਤਾਂ।
ਹੋਰ ਨਹੀਂ ਉਹ ਤਾਂ ਠੀਕ ਹੈ, ਬਹਿ ਜਾ ਨਾ ਦੋ ਮਿੰਟ ਬਹਿ ਜਾ ਮੈਂ,
ਲੈ ਆ ਤਾਂ ਹੁਣ ਬਾਬਾ ਆ ਗਿਆ, ਹੁਣ ਬਹਿ ਜਾ ਕੇ, ਕਿਤੇ ਨਹੀਂ ਤੇਰੀਆਂ ਲੱਤਾਂ ਦੁਖਦੀਆਂ।
ਲੱਤਾਂ ਦੁਖਣ ਲੱਗ ਗਈਆਂ ਮੇਰੀਆਂ ਤਾਂ। ਨਹੀਂ ਲੱਤਾਂ ਨਹੀਂ, ਮੇਰੇ ਤਾਂ ਬੱਖੀ ਭਰ ਗਈ, ਐ ਬੱਖੀ ਭਰ ਜਾਂਦੀ ਆ, ਤੁਰਿਆ ਨਹੀਂ ਜਾਂਦਾ ਮੈਥੋਂ।
ਨਹੀਂ ਬਸ ਆ ਜਾ, ਕਿਤੇ ਨੀ ਤੇਰੀ ਬੱਖੀ ਭਰਦੀ। ਆਹ ਵਾਟ ਰਹਿ ਗਈ ਹੁਣ ਦੋ ਕਰਮਾਂ, ਹੁਣ ਤੇਰੀ ਬੱਖੀ ਭਰ ਗਈ।
ਚੱਲ ਠੀਕ ਹੈ।
ਕੁੜੇ ਸਿਰ ਤੇ ਚੁੰਨੀ ਲੈ ਲੈ, ਇੱਥੇ ਮੇਲੇ ਤੇ ਨਹੀਂ ਆਈ, ਬਾਬੇ ਦੇ ਮੱਥਾ ਟੇਕਣ ਆਏ ਆ।
ਐਂ ਵੀ ਹੁੰਦਾ ਕੁੜੇ, ਕਦ ਗਏ ਨਹੀਂ ਭੈਣੇ ਅਸਾਂ।
ਹੋਰ ਬਾਬਾ ਜੀ,
ਹਾਂ ਭਾਈ ਬੀਬਾ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ ਸਤਿ ਸ੍ਰੀ ਅਕਾਲ। ਇਹ ਹੱਥ ਲਾ ਦੇ।
ਅੱਛਾ,
ਹਾਂ ਭਾਈ, ਕਿਵੇਂ ਆਏ ਭਾਈ?
ਬਾਬਾ ਜੀ, ਅਸੀਂ ਤਾਂ ਪਾਣੀ ਕਰਾਉਣ ਆਏ ਸੀ।
ਪਾਣੀ ਕਰਾਉਣ ਆਏ ਸੀ ਬਾਬਾ ਜੀ।
ਡੰਗਰਾਂ ਵਾਸਤੇ ਭਾਈ?
ਨਾ ਬਾਬਾ ਜੀ, ਡੰਗਰਾਂ ਵਾਸਤੇ ਨਹੀਂ ਕਰਾਉਣਾ ਹੈਗਾ ਜੀ। ਮੇਰੇ ਘਰ ਵਾਲਾ ਨਾ ਦਾਰੂ ਨਹੀਂ ਛੱਡਦਾ ਜੀ, ਮੈਨੂੰ ਇਹਨੇ ਭੈਣ ਨੇ ਦੱਸਿਆ।
ਓਹੋ, ਦਾਰੂ ਤਾਂ ਦੁਨੀਆ ਪੱਟੀ ਪਈ ਹੈ। ਅੱਛਾ ਭਾਈ।
ਹਾਂਜੀ,
ਹੋਰ ਬਾਬਾ ਜੀ, ਤੁਹਾਡੀ ਕਿਰਪਾ ਨਾਲ ਮੇਰਾ ਬੰਦਾ ਤਾਂ ਵਧੀਆ ਦਾਰੂ ਛੱਡ ਗਿਆ, ਹੁਣ ਇਹਦੇ ਤੇ ਵੀ ਕਿਰਪਾ ਕਰ ਦੋ, ਇਹਦਾ ਬੰਦਾ ਵੀ ਦਾਰੂ ਛੱਡ ਜੇ।
ਅੱਛਾ, ਕੋਈ ਨਹੀਂ ਭਾਈ, ਕਰ ਦਿੰਦੇ ਆ ਪਾਣੀ, ਬੈਠੋ।
ਬੜਾ ਵਧੀਆ ਲੱਗਦਾ ਇਹ ਤਾਂ ਬਾਬਾ ਤਾਂ ਹਨਾ।
ਤੇ ਹੋਰ ਮੈਂ ਤੈਨੂੰ ਕਿਹਾ ਸੀ।
ਹੂੰ,
ਆ ਜਾਓ ਭਾਈ, ਆ ਜਾਓ ਭਾਈ, ਬੈਠੋ ਭਾਈ। ਲਓ ਭਾਈ।
ਲਓ ਬਾਬਾ ਜੀ, ਇਹੋ ਜਿਹਾ ਕਰਿਓ ਬਸ ਦਾਰੂ ਨਾਲ ਦੀ ਨਾਲ ਛੱਡ ਦੇ।
ਕੋਈ ਨਾ ਬੀਬਾ, ਕੋਈ ਨਾ। ਲੈ ਭਾਈ ਬੀਬਾ, ਅੰਬਰ ਤੇ ਹੀ ਹੈ, ਪਾਣੀ ਨਹੀਂ ਹੈਗਾ।
ਲਿਓ ਬਾਬਾ ਜੀ। ਠੀਕ ਹੈ ਬਾਬਾ ਜੀ।
ਜਦੋਂ ਸ਼ਰਾਬ ਪੀਊਗਾ ਉਦੋਂ ਟੇਬਲ ਤੇ ਰੱਖ ਦਿਓ ਇਹਨੂੰ।
ਬਾਬਾ ਜੀ, ਉਹ ਘਰੇ ਤਾਂ ਪੀਂਦਾ ਨਹੀਂ ਹੈਗਾ, ਬਾਹਰੋਂ ਪੀ ਕੇ ਆਉਂਦਾ, ਫਿਰ ਹੁਣ ਕੀ ਕਰੀਏ ਫਿਰ ਇਹਦਾ?
ਫਿਰ ਤੁਸੀਂ ਐਂ ਕਰੋ ਭਾਈ, ਜਦੋਂ ਕੰਮ ਤੇ ਜਾਊ ਉਹਨੂੰ ਨਾਲ ਫੜਾ ਦਿਓ।
ਠੀਕ ਹੈ ਬਾਬਾ ਜੀ, ਇਹ ਵੀ ਕਰਕੇ ਦੇਖ ਲਾਂਗੇ ਜੀ।
ਹਾਂ, ਉੱਥੇ ਪੀ ਲੂ ਰੋਟੀ ਨਾਲ ਪਾਣੀ ਪੀ ਲੂਗਾ ਤੇ ਛੱਡ ਦੂਗਾ ਦਾਰੂ।
ਠੀਕ ਠੀਕ ਹੈ ਜੀ, ਠੀਕ ਹੈ, ਧੰਨਵਾਦ ਬਾਬਾ ਜੀ।
ਹਾਂ, ਕੋਈ ਨਾ।
ਕੋਈ ਤੁਹਾਡੀ ਦਕਸ਼ਨਾ ਬਾਬਾ ਜੀ?
ਨਾ ਨਾ ਨਾ, ਕੋਈ ਨਹੀਂ ਬੱਚਾ, ਕੋਈ ਨਹੀਂ।
ਠੀਕ ਹੈ ਜੀ, ਠੀਕ
ਬਾਬਾ ਜੀ ਪੱਕਾ ਕੰਮ ਕਰੋ, ਬਾਹਲੀ ਨੇਚਾ ਨਾਲ ਆਈ ਹੈਗੀ ਕੁੜੀ।
ਕੋਈ ਨਹੀਂ, ਕੋਈ ਨਹੀਂ ਬੀਬਾ, ਕੋਈ ਨਹੀਂ, ਕੋਈ ਨੀ।
ਲੈ
ਛੱਡ ਦੂਗਾ ਦਾਰੂ।
ਠੀਕ ਹੈ। ਚੱਲ ਭੈਣੇ, ਚੰਗਾ ਬਾਬਾ ਜੀ।
ਚੱਲ।
ਚੰਗਾ ਜੀ, ਚੰਗਾ ਭਾਈ।
ਲੈ ਭੈਣੇ, ਆ ਤਾਂ ਤੂੰ ਬਾਲਾ ਵਧੀਆ ਕਰਤਾ ਹਨਾ, ਮੇਰੇ ਘਰ ਵਾਲਾ ਦਾਰੂ ਛੱਡ ਜੂਗਾ, ਤੈਨੂੰ ਵਧੀਆ ਸੂਟ ਸਟਿਚਿੰਗ ਕਰਕੇ ਦੇਊਂਗੀ, ਆਪ ਪੂਰਾ ਵਧੀਆ ਲੈ ਕੇ ਦੇਊਂਗੀ।
ਹੂੰ ਚੰਗ ਚੰਗਾ ਚੰਗਾ ਭੈਣੇ, ਟੈਨਸ਼ਨ ਨਾ ਲੈ, ਛੱਡ ਜੂ ਦਾਰੂ,
ਹਾਂ, ਹੋਰ ਹੋਰ।
ਕੋਈ ਨਾ।